ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਦਬਾ ਦਿਓ। ਚਲੋ ਜੀ, ਵੀਡੀਓ ਨੂੰ ਸਟਾਰਟ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਜ਼ਿਆਦਾ ਸੋਹਣੇ ਸੂਟ ਲੈ ਕੇ ਆਏ ਹਾਂ ਜੀ। ਮਿਕਸ ਸੂਟ ਰਹਿਣਗੇ, ਕੋਈ ਕਾਟਨ ਦਾ ਰਹੂਗਾ, ਕੋਈ ਬਟਰ ਕਾਟਨ ਦਾ ਰਹੂਗਾ, ਕੋਈ ਮਲ ਕਾਟਨ ਦਾ ਰਹੂਗਾ। ਜਿਹੜੀਆਂ ਭੈਣਾਂ ਨੂੰ ਜਿਵੇਂ ਦੇ ਵੀ ਫੈਬਰਿਕ ਦੀ ਲੋੜ ਹੋਊਗੀ ਹਨਾ, ਵੀ ਸਾਨੂੰ ਇਹ ਵਾਲਾ ਫੈਬਰਿਕ ਵਧੀਆ ਲੱਗਦਾ ਹੈਗਾ, ਤਾਂ ਤੁਸੀਂ ਉਦਾਂ ਦੇ ਸੂਟ ਨੇਗੇ ਜਿਹੜੇ ਲੈ ਲਿਓ, ਠੀਕ ਹੈ ਜੀ। ਚਲੋ ਜੀ, ਵੀਡੀਓ ਆਪਾਂ ਸਟਾਰਟ ਕਰ ਦਿਆਂਗੇ। tista brand ਰਹੂਗਾ, ਸਟੈਂਪ ਤੁਸੀਂ ਦੇਖ ਸਕਦੇ ਹੋਗੇ। ਜੋ ਵੀ ਤੁਸੀਂ ਸਾਡੇ ਬੁਟੀਕ ਤੋਂ ਫੈਬਰਿਕ ਲਓਗੇ ਹਨਾ, ਬਹੁਤ ਹੀ ਗੁੱਡ ਕੁਆਲਿਟੀ ਵਧੀਆ ਦੇ ਵਿੱਚ ਮਿਲੂਗਾ ਤੁਹਾਨੂੰ। ਲਓ ਜੀ, ਬਟਰ ਕਾਟਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਮਲਾਈ ਵਰਗਾ ਕੱਪ ਬਹੁਤ ਹੀ ਸੋਹਣਾ ਮਲਾਈ ਵਰਗਾ ਕੱਪੜਾ ਹੁੰਦਾ ਹੈਗਾ। ਤੇ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਗ੍ਰੀਨ ਬੇਸ ਦੇ ਉੱਪਰ ਹੈ ਜਿਹੜਾ ਪ੍ਰਿੰਟ ਬਣਿਆ ਹੋਇਆ ਹੈਗਾ। ਪ੍ਰਾਈਸ ਇਹਦਾ ਰਹੂਗਾ ਜੀ ਪੱਚੀ ਸੌ, ਵਿਦ ਸ਼ਿਪਿੰਗ ਰਹੂਗਾ। ਲਓ ਜੀ, ਪਹਿਲਾ ਪ੍ਰਿੰਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਤੇ ਇਸ ਤੋਂ ਬਾਅਦ ਆ ਜਾਊਗਾ ਜੀ ਮਲ ਕਾਟਨ ਦਾ ਬਲੈਕ ਕਲਰ ਦਾ ਸੂਟ ਹੈ, ਆਲ ਓਵਰ ਸੂਟ ਰਹੇਗਾ। ਪ੍ਰਾਈਸ ਇਹਦਾ ਰਹੂਗਾ ਜੀ ਪੱਚੀ ਸੌ। tista brand ਹੈਗਾ, ਬ੍ਰਾਂਡ ਤੁਸੀਂ ਚੈੱਕ ਕਰ ਸਕਦੇ ਹੋਗੇ। ਇਸ ਤਰ੍ਹਾਂ ਤੁਹਾਨੂੰ ਸਟੈਂਪ ਮਿਲੂਗੀ, ਠੀਕ ਹੈ ਜੀ। ਤੇ ਪ੍ਰੋਪਰ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ ਸੂਟ ਵੀ ਕਿੱਦਾਂ ਦਾ ਪ੍ਰਿੰਟ ਬਣਿਆ ਹੋਇਆ ਹੈਗਾ, ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਬਣਿਆ ਹੋਇਆ ਹੈਗਾ। ਤੁਸੀਂ ਸਾਡੇ ਕੋਲੋਂ ਸਿਲਾਈ ਕਰਵਾਉਣਾ ਚਾਹੁੰਦੇ ਹੋ, ਸਿਲਾਈ ਕਰਵਾ ਸਕਦੇ ਹੋ, ਬਿਨਾਂ ਸਿਲਾਈ ਤੋਂ ਮੰਗਵਾਉਣਾ ਚਾਹੁੰਦੇ ਹੋ, ਜਿੱਥੇ ਵੀ ਤੁਸੀਂ ਮੰਗਵਾਉਣਾ ਚਾਹੁੰਦੇ ਹੋਗੇ ਮੰਗਵਾ ਸਕਦੇ ਹੋ, ਠੀਕ ਹੈ ਜੀ। ਤੇ ਨੈਕਸਟ ਪ੍ਰਿੰਟ ਰਹੂਗਾ ਜੀ, ਪਿਓਰ ਜਾਰਜਟ ਦੇ ਉੱਪਰ ਰਹੂਗਾ ਤੇ ਨਾਲ ਜਾਰਜਟ ਦੀ ਹੀ ਬਾਟਮ ਰਹੂਗੀ, ਜੋ ਕਿ ਆਪਾਂ ਕਾਫੀ ਪ੍ਰਿੰਟ ਨੇਗੇ ਸੇਲ ਕਰ ਚੁੱਕੇ ਆਂਗੇ। ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ, ਰਾਣੀ ਕਲਰ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਸ਼ੇਡ ਹੈਗਾ, ਤੇ ਨਾਲ ਸੇਮ ਮਜੈਂਟਾ ਕਲਰ ਦੀ ਬਾਟਮ ਹੈਗੀ। ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਇੱਕੀ ਸੌ ਰਹੂਗਾ, ਠੀਕ ਹੈ ਜੀ। ਤੇ ਬਹੁਤ ਜ਼ਿਆਦਾ ਸੋਹਣੇ ਮਤਲਬ ਇਹ ਸੂਟ ਨੇਗੇ, ਕਲਰ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਕਲਰ ਹੈਗਾ ਜਿਹੜਾ ਖਿੜ ਕੇ ਆਇਆ। ਜਲਦੀ ਜਲਦੀ ਆਪਣੇ ਸੂਟਾਂ ਦੀਆਂ ਬੁਕਿੰਗਾਂ ਕਰਵਾ ਦਿਓ। ਜਿੱਦਾਂ ਜਿੱਦਾਂ ਬੁਕਿੰਗ ਹੋਈ ਜਾਊਗੀ, ਉਦਾਂ ਉਦਾਂ ਆਪਾਂ ਸਲਿੱਪ ਲਗਾਈ ਚੱਲਾਂਗੇ ਸੂਟਸ ਦੇ ਉੱਪਰ। ਨੈਕਸਟ ਫਿਰ ਰਹੂਗਾ ਜੀ ਸੂਟ ਹੈਗਾ ਜਿਹੜਾ tista brand ਹੈਗਾ। ਲਓ ਜੀ, ਬਟਰ ਕਾਟਨ ਦੇ ਵਿੱਚ ਸੂਟ ਹੈਗਾ ਤੇ ਆਲ ਓਵਰ ਸੂਟ ਹੈਗਾ। ਤੁਸੀਂ ਮੈਚਿੰਗ ਲੈਣਾ ਚਾਹੁੰਦੇ ਹੋ, ਇਹ ਵਾਲਾ ਪ੍ਰਿੰਟ ਮੈਚਿੰਗ ਵੀ ਕਰ ਸਕਦੇ ਹੋਗੇ। ਆਲ ਓਵਰ ਤੁਹਾਨੂੰ ਇਹ ਸੂਟ ਹੈਗਾ ਜਿਹੜਾ ਪੱਚੀ ਸੌ ਦਾ ਮਿਲੂਗਾ। ਜੇ ਤੁਸੀਂ ਮੈਚਿੰਗ ਲੈਣਾ ਚਾਹੁੰਦੇ ਹੋਗੇ ਤਾਂ ਅਠਾਰਾਂ ਸੌ ਪੰਜਾਹ ਦਾ ਇਹ ਸੂਟ ਹੈਗਾ ਤੁਹਾਨੂੰ ਜਿਹੜਾ ਮਿਲੂਗਾ। ਤੇ ਬਹੁਤ ਹੀ ਜ਼ਿਆਦਾ ਆਪਾਂ ਇਹ ਸੂਟ ਨੇਗੇ ਜਿਹੜੇ ਸੇਲ ਕੀਤੇ ਨੇਗੇ। ਆਪਣੇ ਕੋਲੇ ਸਿਰਫ ਇੱਕ ਸੂਟ ਅਵੇਲੇਬਲ ਹੈਗਾ, ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਲੈ ਸਕਦੇ ਹੋਗੇ।
ਨੈਕਸਟ ਸੂਟ ਹੈਗਾ tista brand ਦਾ, ਬਟਰ ਕਾਟਨ ਦੇ ਵਿੱਚ ਪ੍ਰਿੰਟ ਹੈਗਾ। ਲੋ ਜੀ, ਪ੍ਰਿੰਟਿੰਗ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਬਣਿਆ ਹੋਇਆ ਹੈਗਾ। ਤੇ ਜਦੋਂ ਇਹ ਮਤਲਬ ਸਿਲਾਈ ਹੋ ਜਾਂਦੇ ਨੇ ਨਾ ਸੂਟ, ਬਹੁਤ ਜ਼ਿਆਦਾ ਸੋਹਣੇ ਮਤਲਬ ਰੈਡੀ ਹੁੰਦੇ ਨੇਗੇ ਹਨਾ ਇਦਾਂ ਦੇ ਸੂਟ। ਤੇ ਬਟਰ ਕਾਟਨ ਦਾ ਸੂਟ ਰਹੂਗਾ। ਜੇ ਤੁਸੀਂ ਹੋਰ ਵੀ ਇਹਨੂੰ ਵਧੀਆ ਬਣਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਇਹਦੇ ਉੱਪਰ ਪੈਚ ਵਗੈਰਾ ਦਾ ਕੰਮ ਹੈਗਾ ਜਿਹੜਾ ਕਰ ਸਕਦੇ ਹੋਗੇ। ਲਓ ਜੀ, ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਪੱਚੀ ਸੌ। ਨੈਕਸਟ ਸੂਟ ਹੈਗਾ ਸੀ ਕਾਟਨ ਦੇ ਵਿੱਚ ਹੈਗਾ। ਲਓ ਜੀ, tista brand ਦਾ ਹੈਗਾ। ਇਹਦੇ ਨਾਲ ਤੁਸੀਂ ਵਾਈਨ ਕਲਰ ਦਾ ਦੁਪੱਟਾ ਰੱਖ ਸਕਦੇ ਹੋ। ਵਾਈਨ ਹੀ ਤੁਸੀਂ ਇਹਦੇ ਉੱਪਰ ਪਾਈਪਿੰਗ ਲੈਸ ਦਾ ਜਿਹੜਾ ਡਿਜ਼ਾਈਨ ਹੈਗਾ ਉਦਾਂ ਦਾ ਦੇ ਸਕਦੇ ਹੋਗੇ। ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਸਤਾਰਾਂ ਸੌ, ਵਿਦ ਸ਼ਿਪਿੰਗ ਇਨਕਲੂਡ ਹੈਗੀ, ਕੋਈ ਤੁਸੀਂ ਐਕਸਟਰਾ ਚਾਰजेस ਨਹੀਂ ਦੇਣੇ ਹੈਗੇ। ਦੁਪੱਟੇ ਪੁੱਛਦੀਆਂ ਹੁੰਦੀਆਂ ਨੇ ਭੈਣਾਂ ਹਨਾ ਵੀ ਤੁਸੀਂ ਕਿਹੜੇ ਕਿਹੜੇ ਮਟੀਰੀਅਲ ਨੇ ਤੁਹਾਡੇ ਕੋਲੇ ਦੁਪੱਟਿਆਂ ਦੇ। ਸਾਡੇ ਕੋਲੇ ਹਰ ਤਰ੍ਹਾਂ ਦਾ ਮਟੀਰੀਅਲ ਹੈਗਾ ਗਾ। ਤੁਸੀਂ ਸੈਮੀ ਦੇ ਵਿੱਚ ਲੈਣਾ ਚਾਹੁੰਦੇ ਹੋ ਸੈਮੀ 'ਚ ਲੈ ਲਓ, ਤੁਸੀਂ ਫੁੱਲ ਪਿਓਰ ਦੇ ਵਿੱਚ ਲੈਣਾ ਚਾਹੁੰਦੇ ਹੋਗੇ ਫੁੱਲ ਪਿਓਰ ਦੇ ਵਿੱਚ ਲੈ ਲਓ। ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੋ ਕਿ ਆਪਾਂ ਕਾਫੀ ਜ਼ਿਆਦਾ ਸੂਟ ਨੇਗੇ ਇਹ ਸੇਲ ਕਰ ਚੁੱਕੇ ਆ। ਨੈਕਸਟ ਹੈਗਾ ਜੀ ਲਵੈਂਡਰ ਸ਼ੇਡ ਹੈਗਾ ਤੇ ਬਹੁਤ ਹੀ ਪਿਆਰਾ ਪ੍ਰਿੰਟ ਹੈ, ਟੈਬੀ ਦੇ ਵਿੱਚ ਹੈਗਾ, ਆਲ ਓਵਰ ਸੂਟ ਰਹੂਗਾ। ਪ੍ਰਾਈਸ ਇਹਦਾ ਸਿਰਫ ਰਹੂਗਾ ਜੀ ਦੋ ਹਜ਼ਾਰ। ਚਿਨਾਰ ਟੈਬੀ ਦਾ ਫੈਬਰਿਕ ਹੈ, ਦੇਖੋ ਤੁਸੀਂ ਬ੍ਰਾਂਡ ਹੈਗਾ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋਗੇ। ਇਸ ਤੋਂ ਬਾਅਦ ਹੈਗਾ ਜੀ ਕਾਟਨ ਦਾ ਪ੍ਰਿੰਟ ਹੈ। ਲਾਈਨਿੰਗ ਲਗਵਾਉਣਾ ਚਾਹੁੰਦੇ ਹੋ ਤੁਸੀਂ ਲਗਵਾ ਸਕਦੇ ਹੋ। ਇਹ ਇਦਾਂ ਦੇ ਸੂਟ ਹੁੰਦੇ ਨੇਗੇ ਵੀ ਤੁਸੀਂ ਲਾਈਨਿੰਗ ਲਗਵਾ ਕੇ ਵੀ ਇਹਨਾਂ ਨੂੰ ਸਿਲਾਈ ਕਰਾ ਸਕਦੇ ਹੋਗੇ, ਬਿਨਾਂ ਲਾਈਨਿੰਗ ਤੋਂ ਵੀ ਤੁਸੀਂ ਸਟਿਚ ਕਰਵਾ ਸਕਦੇ ਹੋਗੇ। ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਡਿਜੀਟਲ ਪ੍ਰਿੰਟ ਹੈਗਾ ਤੇ ਪ੍ਰਿੰਟ ਤੁਹਾਡੇ ਸਾਹਮਣੇ ਆ। ਤੁਸੀਂ ਇਹਨਾਂ ਦੇ ਕੋਟ ਸੈੱਟ ਰੈਡੀ ਕਰਵਾਉਣਾ ਚਾਹੁੰਦੇ ਹੋ ਕੋਟ ਸੈੱਟ ਰੈਡੀ ਕਰਵਾਓ, ਸਲਵਾਰ ਸੂਟ ਬਣਾਉਣਾ ਚਾਹੁੰਦੇ ਹੋ ਸਲਵਾਰ ਸੂਟ, ਟਰਾਊਜ਼ਰ ਨਾਲ ਪਾਉਣਾ ਚਾਹੁੰਦੇ ਹੋ ਟਰਾਊਜ਼ਰ ਨਾਲ ਵੀ ਪਾ ਸਕਦੇ ਹੋਗੇ। ਪ੍ਰਾਈਜ਼ ਇਹਦਾ ਰਹੂਗਾ ਜੀ ਸਾਢੇ ਅਠਾਰਾਂ ਸੌ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਲਓ ਜੀ, ਇਸ ਤੋਂ ਬਾਅਦ ਮੇਰੇ ਕੋਲ ਇੱਕ ਸੂਟ ਹੋਰ ਅਵੇਲੇਬਲ ਹੈਗਾ ਗਾ ਜੋ ਕਿ ਮੈਂ ਵੀਅਰ ਕੀਤਾ ਸੀਗਾ। ਕਾਫੀ ਜ਼ਿਆਦਾ ਸੂਟ ਹੈਗਾ ਜਿਹੜਾ ਇਹ ਪਸੰਦ ਕੀਤਾ ਭੈਣਾਂ ਨੇ। ਪ੍ਰਾਈਜ਼ ਇਹਦਾ ਰਹੂਗਾ ਜੀ ਸਾਢੇ ਅਠਾਰਾਂ ਸੌ ਪ੍ਰਾਈਜ਼ ਸੀਗਾ। ਲਓ ਜੀ, ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਤੇ ਇਸ ਤੋਂ ਬਾਅਦ ਆ ਗਿਆ ਜੀ ਮਲ ਕਾਟਨ ਦੇ ਵਿੱਚ ਪ੍ਰਿੰਟ ਆ ਗਿਆ, ਬਹੁਤ ਹੀ ਜ਼ਿਆਦਾ ਸੋਹਣਾ tista ਦਾ। ਤੇ ਇਸ ਤਰ੍ਹਾਂ ਦੇਖੋ ਤੁਸੀਂ ਦੇਖ ਸਕਦੇ ਹੋਵੋਗੇ ਪਲੇਨ ਬਾਟਮ ਹੈਗੀ, ਇੱਦਾਂ ਆਪਾਂ ਮੈਚਿੰਗ ਰੱਖੀ ਹੈਗੀ ਸੂਟ ਦੀ। ਕੱਲੀ ਸ਼ਰਟ ਲਈ ਪਲੀਜ਼ ਕੋਈ ਵੀ ਹਨਾ ਮੈਸੇਜ ਨਾ ਕਰਿਓ, ਜਿਹੜੀ ਬਾਟਮ ਹੈ ਸਾਨੂੰ ਨਾਲ ਹੀ ਮਿਲੀ ਹੈਗੀ, ਤੁਹਾਨੂੰ ਵੀ ਇਹ ਨਾਲ ਹੀ ਲੈਣੀ ਪਊਗੀ। ਪ੍ਰਾਈਜ਼ ਇਹਦਾ ਸਿਰਫ ਰਹੂਗਾ ਜੀ ਸਾਢੇ ਅਠਾਰਾਂ ਸੌ। ਲਓ ਜੀ, ਨੈਕਸਟ ਪ੍ਰਿੰਟ ਨੇਗੇ ਜਿਹੜੇ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਵੀ। ਜਿੱਦਾਂ ਕਿ ਤੁਸੀਂ ਇਹਦਾ ਕੋਰਡ ਸੈੱਟ ਰੈਡੀ ਕਰਵਾਉਣੇ ਹੋਗੇ, ਇਹਦੇ ਵਿੱਚ ਇਦਾਂ ਬਲੂ ਸ਼ੇਡ ਦੇ ਹਨਾ, ਨੇਵੀ ਬਲੂ ਕਲਰ ਹੈਗਾ, ਇਹ ਬਲੈਕ ਨਹੀਂ ਹੈਗਾ।
ਹਾਂਜੀ, ਤੇ ਇੱਦਾਂ ਦੇ ਮਤਲਬ ਤੁਸੀਂ ਬਟਨ ਵਗੈਰਾ ਲਗਵਾ ਕੇ ਹਨਾ ਤੁਸੀਂ ਸਿਲਾਈ ਕਰਵਾਓਗੇ ਹਨਾ, ਬਹੁਤ ਜ਼ਿਆਦਾ ਸੋਹਣਾ ਬਣੂਗਾ। ਜੇ ਤੁਸੀਂ ਇਹਦੀ ਵਨ ਪੀਸ ਡਰੈਸਿਸ ਵਗੈਰਾ ਬਣਾਉਣਾ ਚਾਹੁੰਦੇ ਹੋਗੇ ਤਾਂ ਵੀ ਸੋਹਣਾ ਬਣੂਗਾ। ਸੂਟ ਬਣਾਉਂਗੇ ਤਾਂ ਵਧੀਆ ਹੀ ਮਿਲੂ ਬਣੂਗਾ। ਜਿੱਦਾਂ ਕਿ ਇਸ ਤਰ੍ਹਾਂ ਦੀ ਹਨਾ ਪੱਟੀ ਲਗਾ ਕੇ ਡਿਜ਼ਾਈਨ ਬਹੁਤ ਸਾਰੇ ਹੁੰਦੇ ਨੇਗੇ, ਤਾਂ ਉੱਦਾਂ ਦਾ ਮਤਲਬ ਡਿਜ਼ਾਈਨ ਅਕੋਰਡਿੰਗ ਸੂਟ ਹੈਗਾ ਜਿਹੜਾ ਰੈਡੀ ਹੋ ਜਾਊਗਾ। ਇਸ ਤੋਂ ਬਾਅਦ ਆ ਗਿਆ ਜੀ ਕਾਟਨ ਸਿਲਕ ਦਾ ਸੂਟ ਹੈਗਾ, ਔਰੇਂਜ ਸ਼ੇਡ ਦੇ ਵਿੱਚ ਹੈਗਾ। ਲਓ ਜੀ, ਬਹੁਤ ਹੀ ਪਿਆਰਾ ਸ਼ੇਡ ਹੈ, ਕੋਈ ਇਹ ਭੜਕੀਲਾ ਕਲਰ ਨਹੀਂ, ਤਿੱਖਾ ਨਹੀਂ ਹੈਗਾ ਤੇ ਸ਼ਾਈਨ ਹੈਗੀ ਹੈਗੀ ਸਟੱਫ ਦੇ ਵਿੱਚ। ਸ਼ਾਈਨ ਆਪਣੇ ਹਰ ਇੱਕ ਸਟੱਫ ਦੇ ਵਿੱਚ ਮਿਲੂਗੀ। ਜਿੱਦਾਂ ਕਿ ਇਹ ਕਾਟਨ ਹੈਗੀ, ਕਾਟਨ ਵੀ ਦੇਖੋ ਹਨਾ ਤੁਹਾਨੂੰ ਸਿਲਕ ਵਾਂਗੂ ਲੱਗੂਗੀ, ਪਰ ਹੈਗੀ ਕਾਟਨ ਹੈ। ਤੁਸੀਂ ਲਾਈਨਿੰਗ ਲਗਵਾਉਣੀ ਹੈ ਲਗਵਾ ਸਕਦੇ ਹੋਗੇ, ਬਿਨਾਂ ਲਾਈਨਿੰਗ ਤੋਂ ਲਗਵਾਉਣਾ ਹੈਗਾ ਤਾਂ ਵੀ ਸਟਿਚ ਕਰਵਾ ਸਕਦੇ ਹੋ। ਜੇ ਕੋਈ ਸਟੱਫ ਦੇਖੋ ਸੀ ਥਰੂ ਹੁੰਦਾ ਹੈਗਾ ਹਨਾ, ਤਾਂ ਤਾਂ ਆਪਾਂ ਨੂੰ ਲਾਈਨਿੰਗ ਲਗਵਾਉਣੀ ਹੀ ਪੈਂਦੀ ਹੈਗੀ। ਲਓ ਜੀ, ਇਹਦਾ ਪ੍ਰਾਈਸ ਰਹੂਗਾ ਜੀ ਸਾਢੇ ਪੱਚੀ ਸੌ ਪ੍ਰਾਈਸ ਰਹੂਗਾ। ਜਿਸ ਤਰ੍ਹਾਂ ਕਿ ਇਹਦੇ ਵਿੱਚ ਸਕਿਨ ਕਲਰ ਦਾ ਫਲਾਵਰ ਹੈਗਾ ਹਨਾ, ਇਦਾਂ ਦੀ ਤੁਸੀਂ ਇਹ ਤੇ ਪੱਟੀ ਲਗਾ ਲਓ, ਨੈਕ ਤੇ ਡਿਜ਼ਾਈਨ ਬਣਾ ਲਓ ਹਨਾ, ਜਾਂ ਫਿਰ ਹਨਾ ਇਦਾਂ ਦਾ ਪੈਚ ਦਾ ਕੰਮ ਕਰਵਾ ਲਓ, ਲੈਸ ਵਗੈਰਾ ਲਗਾ ਕੇ ਤੁਸੀਂ ਸਿਲਾਈ ਕਰਵਾ ਲਓ। ਲਓ ਜੀ, ਨੈਕਸਟ ਸੂਟ ਹੈਗਾ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈਗਾ। ਇਹ ਹੈਗਾ ਜੀ tista ਦਾ, ਸਾਢੇ ਪੱਚੀ ਸੌ ਪ੍ਰਾਈਸ ਹੈਗਾ ਇਹਦਾ। ਇਹਦੇ ਨਾਲ ਦਾ ਸੂਟ ਹੈਗਾ ਜਿਹੜਾ ਸਟਿਚ ਵੀ ਕੀਤਾ ਹੋਇਆ ਹੈਗਾ ਤੇ ਮੈਂ ਪਿਛਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਸ਼ੋਅ ਵੀ ਕੀਤਾ ਸੀਗਾ ਤੇ ਸਾਢੇ ਪੱਚੀ ਸੌ ਪ੍ਰਾਈਸ ਹੈ, ਕਾਫੀ ਡਿਮਾਂਡ ਦੇ ਵਿੱਚ ਰਿਹਾ ਸੀਗਾ। ਬਹੁਤ ਸਾਰੇ ਮੈਸੇਜ ਆਏ ਸੀ ਇਹ ਸੂਟ ਲਈ ਮੈਨੂੰ, ਜਿਹੜੀਆਂ ਭੈਣਾਂ ਨੂੰ ਚਾਹੀਦਾ ਸੀ। ਇੱਕ ਸੂਟ ਅਵੇਲੇਬਲ ਹੈਗਾ ਤਾਂ ਤੁਸੀਂ ਲੈ ਸਕਦੇ ਹੋਗੇ। ਇਸ ਤੋਂ ਬਾਅਦ ਆ ਜਾਊਗਾ ਜੀ ਮਲ ਕਾਟਨ ਦਾ ਸੂਟ ਹੈਗਾ, ਇਹਦੇ ਨਾਲ ਹੈਗਾ ਦੁਪੱਟਾ, ਮੈਚਿੰਗ ਬਾਟਮ ਹੈਗੀ। ਇਸ ਤਰ੍ਹਾਂ ਦੇਖੋ, ਇਹ ਵਾਲੀ ਰਹੂਗੀ ਸ਼ਰਟ ਰਹੂਗੀ ਤੇ ਪਲੇਨ ਬਾਟਮ ਹੈਗੀ ਇਦਾਂ ਦੀ, ਤੇ ਨਾਲ ਹੈਗਾ ਜੀ ਪਿਓਰ ਮਲ ਦਾ ਦੁਪੱਟਾ ਮਿਲੂਗਾ ਤੁਹਾਨੂੰ, ਢਾਈ ਮੀਟਰ ਚੁਤਾਲੀ ਇੰਚ ਪਣਾ ਤੇ ਇਸ ਤਰ੍ਹਾਂ ਡਿਜ਼ਾਈਨ ਹੋਇਆ ਹੋਇਆ, ਜੋ ਕਿ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਰਹੇ ਨੇਗੇ। ਪ੍ਰਾਈਸ ਇਹਦਾ ਰਹੂਗਾ ਜੀ ਪੈਂਤੀ ਸੌ। ਠੀਕ ਹੈ ਜੀ, ਜਿਹੜੀਆਂ ਭੈਣਾਂ ਨੇ ਹੁਣ ਤੱਕ ਮਲ ਕਾਟਨ ਦਾ ਸੂਟ ਨਹੀਂ ਲਿਆ ਹੈਗਾ ਤਾਂ ਤੁਸੀਂ ਇਹ ਵਾਲਾ ਸੂਟ ਹੈਗਾ ਜ਼ਰੂਰ ਟਰਾਈ ਕਰੋ, ਤੁਹਾਨੂੰ ਸਟੱਫ ਦਾ ਪਤਾ ਲੱਗੂਗਾ, ਫੈਬਰਿਕ ਦਾ ਪਤਾ ਲੱਗੂਗਾ, ਬਹੁਤ ਜ਼ਿਆਦਾ ਸੋਹਣਾ ਹੈਗਾ। ਨੈਕਸਟ ਸੂਟ ਹੈਗਾ ਜੀ ਪਿਓਰ ਜਾਰਜਟ ਦਾ, tista brand ਦੀ ਕਲੈਕਸ਼ਨ ਹੈਗੀ ਤੇ ਪ੍ਰਾਈਸ ਇਹਦਾ ਰਹੂਗਾ ਜੀ ਤਿੰਨ ਹਜ਼ਾਰ ਪ੍ਰਾਈਸ ਰਹੂਗਾ। ਫੁੱਲ ਪਿਓਰ ਜਾਰਜਟ ਹੈਗੀ, tista brand ਦੀ ਹੈਗੀ। ਮੈਚਿੰਗ ਲਓਗੇ ਤਾਂ ਪ੍ਰਾਈਸ ਘੱਟ ਹੋ ਜਾਊਗਾ, ਸਾਢੇ ਪੱਚੀ ਸੌ ਪੈ ਜਾਊਗਾ। ਆਲ ਓਵਰ ਲੈਂਦੇ ਹੋ ਤਾਂ ਤਿੰਨ ਹਜ਼ਾਰ ਪ੍ਰਾਈਸ ਹੈਗਾ। ਨੈਕਸਟ ਹੈਗਾ ਜੀ ਗ੍ਰੀਨ ਕਲਰ ਦਾ ਪ੍ਰਿੰਟ ਹੈਗਾ, ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਕੁਛ ਹਟ ਕੇ ਜੇ ਚੀਜ਼ਾਂ ਲੈ ਕੇ ਆਏ ਸੀਗੇ ਵੀ ਹਾਂ ਵੀ ਕੁਛ ਹਨਾ ਫੁੱਲਾਂ ਵਗੈਰਾ ਨਾਲ, ਫਲਾਵਰ ਵਗੈਰਾ ਦੀ ਪ੍ਰਿੰਟਿੰਗ ਜਿੱਦਾਂ ਆਉਂਦੀ ਆ, ਉਹ ਤੋਂ ਹਟ ਕੇ ਜੇ ਕਿ ਜਿਹੜੀਆਂ ਭੈਣਾਂ ਇਦਾਂ ਦੇ ਲਾਈਕ ਕਰਦੀਆਂ ਨੇ ਉਹ ਐਵੇਂ ਦੇ ਲੈ ਲੈਣਗੀਆਂ, ਜਿਹੜੀਆਂ ਦੂਜੇ ਮਤਲਬ ਫਲਾਵਰ ਵਗੈਰਾ ਲਾਈਕ ਕਰਦੀਆਂ ਨੇ ਤਾਂ ਉੱਦਾਂ ਲੈ ਲੈਣਗੇ ਹਨਾ।
ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਅਠਾਰਾਂ ਸੌ ਪ੍ਰਾਈਸ ਰਹੂਗਾ। ਲਓ ਜੀ, ਇਸ ਤੋਂ ਬਾਅਦ ਹੈਗਾ ਜੀ ਇਹ ਵਾਲਾ ਸੂਟ ਮੇਰੇ ਕੋਲ ਇੱਕ ਅਵੇਲੇਬਲ ਹੈ। ਮੈਨੂੰ ਮੈਸੇਜ ਆ ਰਹੇ ਸੀਗੇ ਕਾਫੀ ਹੈ ਨਾ ਵੀ ਇਹ ਕਲਰ ਦੇ ਵਿੱਚ ਜੇ ਤੁਸੀਂ ਮੈਚਿੰਗ ਕਰਵਾਉਣਾ ਚਾਹੁੰਦੇ, ਮੈਚਿੰਗ ਕਰਵਾ ਸਕਦੇ ਹੋ, ਨਹੀਂ ਫਿਰ ਆਲ ਓਵਰ ਵੀ ਮਤਲਬ ਬਹੁਤ ਸੋਹਣਾ ਬਣਦਾ ਹੈਗਾ। ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਅਠਾਰਾਂ ਸੌ। ਲਓ ਜੀ, ਇਸ ਤੋਂ ਬਾਅਦ ਹੈਗਾ ਜੀ ਮੈਚਿੰਗ ਸੂਟ ਹੈਗਾ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ ਤੇ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਫਰੋਜ਼ੀ ਸ਼ੇਡ ਦੇ ਵਿੱਚ ਹੈ। ਇਸ ਤਰ੍ਹਾਂ ਦੀ ਨੈਗੇਟਿਵ ਪ੍ਰਿੰਟ ਦੀ ਬਾਟਮ ਰਹੂਗੀ, ਇਹ ਵਾਲੀ ਸ਼ਰਟ ਰਹੂਗੀ, ਮਲ ਦੇ ਵਿੱਚ ਹੈ ਇਹ ਵਾਲਾ ਸੂਟ ਵੀ। ਪ੍ਰਾਈਸ ਇਹਦਾ ਰਹੂਗਾ ਜੀ ਦੋ ਹਜ਼ਾਰ। ਤੇ ਇਸ ਤੋਂ ਬਾਅਦ ਹੈਗਾ ਜੀ ਬਟਰ ਕਾਟਨ ਦੇ ਵਿੱਚ ਆਲ ਓਵਰ ਸੂਟ ਹੈਗਾ। ਪ੍ਰਾਈਸ ਇਹਦਾ ਹੈਗਾ ਜੀ ਸਾਢੇ ਪੱਚੀ ਸੌ ਵਿਦ ਸ਼ਿਪਿੰਗ। ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟ ਹੈ, ਸਿਲਕ ਵਾਂਗੂ ਹੁੰਦਾ ਸਟੱਫ। ਤੇ ਇਸ ਤੋਂ ਬਾਅਦ ਹੈਗਾ ਜੀ ਕਾਟਨ ਸਿਲਕ ਦੇ ਵਿੱਚ ਸਟੱਫ ਹੈਗਾ। ਇਸ ਤਰ੍ਹਾਂ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋਗੇ ਤਾਂ ਪੱਚੀ ਸੌ ਹੈ, ਮੈਚਿੰਗ ਲੈਣਾ ਚਾਹੁੰਦੇ ਹੋਗੇ ਤਾਂ ਇਹ ਦੋ ਹਜ਼ਾਰ ਪਊਗਾ, ਠੀਕ ਹੈ ਜੀ। ਨਾਲ ਤੁਹਾਨੂੰ ਮੋਡਾਲ ਦੀਆਂ ਬਾਟਮ ਮਿਲ ਜਾਣਗੀਆਂ। ਜੇ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ, ਆਲ ਓਵਰ ਵੀ ਮਤਲਬ ਕਾਫੀ ਜ਼ਿਆਦਾ ਸੋਹਣਾ ਸੂਟ ਰਹੂਗਾ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਬਹੁਤ ਪਸੰਦ ਆਉਣਗੇ ਤੇ ਬਹੁਤ ਸੋਹਣੇ ਆਪਾਂ ਸੂਟ ਲੈ ਕੇ ਆਏ। ਕਲਰ ਕੰਬੀਨੇਸ਼ਨ ਬਹੁਤ ਵਧੀਆ। ਤੇ ਇਹਦੇ ਵਿੱਚੋਂ ਭੈਣਾਂ ਦੇ ਆਰਡਰ ਨੇਗੇ ਜਿਹੜੇ ਆ ਚੁੱਕੇ ਨੇਗੇ, ਉਹਨਾਂ ਨੇ ਪ੍ਰੋਪਰ ਜਿਹੜੀਆਂ ਫੋਟੋਆਂ ਨੇ ਮੇਰੇ ਤੋਂ ਮੰਗੀਆਂ ਨੇਗੀਆਂ ਤੇ ਮੈਂ ਜ਼ਰੂਰ ਹੈ ਨਾ, ਹੁਣ ਅੱਜ ਮੈਂ ਥੋੜ੍ਹੀ ਜਿਹੀ ਫ੍ਰੀ ਹੈਗੀ ਤੇ ਬਾਹਰ ਤੋਂ ਭੈਣਾਂ ਨੇਗੀਆਂ, ਉਹਨਾਂ ਨੂੰ ਮੈਂ ਜ਼ਰੂਰ ਹੈ ਨਾ ਫੋਟੋਆਂ ਪਾ ਰਹੀ ਹੈਗੀ। ਵਰਕ ਵਗੈਰਾ ਉਹਨਾਂ ਦੇ ਆ ਚੁੱਕੇ ਨੇਗੇ ਆਪਣੇ ਕੋਲੇ ਤੇ ਇੱਥੋਂ ਇੰਡੀਆ ਤੋਂ ਵੀ ਆਰਡਰ ਆਏ ਨੇ ਪਸ਼ਮੀਨੇ ਦੇ ਉੱਪਰ, ਟੂ ਟੋਨ ਪਸ਼ਮੀਨੇ ਦੇ ਉੱਪਰ, ਪਲੇਨ ਦੇ ਉੱਪਰ। ਤੁਸੀਂ ਵੀ ਜਿੱਦਾਂ ਆਰਡਰ ਦੇਣਾ ਚਾਹੁੰਦੇ ਹੋਗੇ, ਸਟਾਕ ਫੁੱਲ ਹੈਗਾ ਇਸ ਟਾਈਮ, ਤਾਂ ਆਰਡਰ ਦੇ ਦਿਓ। ਜਦ ਤੱਕ ਤੁਹਾਡੀ ਠੰਡ ਪੈਣੀ ਉਦੋਂ ਤੱਕ ਹੀ ਆਪਾਂ ਸੂਟ ਤੁਹਾਨੂੰ ਤਿਆਰ ਕਰਕੇ ਦੇਵਾਂਗੇ। ਇੰਨਾ ਕੁ ਟਾਈਮ ਤਾਂ ਦੇਖੋ ਲੱਗ ਹੀ ਜਾਂਦਾ ਹੈਗਾ ਹਨਾ ਸੂਟ ਰੈਡੀ ਹੋਣ ਨੂੰ। ਤੇ ਆਪਣਾ ਪ੍ਰੋਪਰ ਮੇਜ਼ਰਮੈਂਟ ਸਾਨੂੰ ਸੈਂਡ ਕਰ ਦਿਆ ਕਰੋ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।